ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੱਲਬਾਤ ਕਰਾਂਗੇ ਕਿ ਭਾਰਤ ਦੇ ਵਿੱਚ ਤਾਂ ਖਾਲਿਸਤਾਨ ਦਾ ਨਾਮ ਲੈਣਾ ਵੀ ਆਪਾਂ ਨੂੰ ਪਤਾ ਕਿ ਉਹ ਹੈਗਾ, ਤੇ ਇੱਥੇ ਹਿੰਦੂ ਰਾਸ਼ਟਰ ਦੀ ਖਾਤਰ ਤਾਂ ਜੋ ਮਰਜ਼ੀ ਕੋਈ ਕਰੇ, ਪਰ ਤੁਸੀਂ ਖਾਲਸਾ ਰਾਜ ਦੀ ਗੱਲ ਨਹੀਂ ਕਰ ਸਕਦੇ। ਦੋਸਤੋ, ਗੱਲਬਾਤ ਕਰਾਂਗੇ ਕਿ ਪਾਕਿਸਤਾਨ ਦੇ ਵਿੱਚ ਕਿਹੜੇ ਮੁਸਲਮਾਨ ਆਗੂਆਂ ਨੂੰ ਖਾਲਿਸਤਾਨ ਤੋਂ ਡਰ ਲੱਗਦਾ ਹੈਗਾ। ਦੋਸਤੋ, ਗੱਲਬਾਤ ਕਰਾਂਗੇ ਕਿ ਕੀ ਪਾਕਿਸਤਾਨ ਦੇ ਮੁਸਲਮਾਨ ਵੀ ਖਾਲਿਸਤਾਨ ਤੋਂ ਡਰਦੇ ਨੇ ਜਾਂ ਕੁਝ ਉਹਨਾਂ ਦੇ ਲੀਡਰ ਹੀ ਇਸ ਨੂੰ ਹਊਆ ਬਣਾ ਰਹੇ ਨੇ। ਦੋਸਤੋ, ਗੱਲਬਾਤ ਕਰਾਂਗੇ ਕਿ ਖਾਲਿਸਤਾਨ ਕੀ ਸੱਚਮੁੱਚ ਪੱਛਮ ਵੱਲੋਂ ਆਵੇਗਾ? ਇਹ ਗੱਲ ਦਾ ਖੌਫ ਪਾਕਿਸਤਾਨ ਦੇ ਵੱਡੇ ਲੀਡਰ ਕਿਉਂ ਦਿਖਾ ਰਹੇ ਨੇ? ਦੋਸਤੋ, ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਤੁਹਾਨੂੰ ਬੜੀ ਇੰਟਰਸਟਿੰਗ ਗੱਲ ਅੱਜ ਸੁਣਾਉਣ ਜਾ ਰਿਹਾ ਹਾਂ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਛੋਟੀ ਜੀ ਕਲਿੱਪ ਸੁਣਾਉਣਾਗਾ, ਇਹਨੂੰ ਸੁਣਿਓ ਤੁਸੀਂ।
सिखों ने नाक में दम कर रखा है भारतीय हुकूमत का। लेकिन नोट कर लीजिए, अगर खालिस्तान वजूद में आ गया तो उसका असल रुख किधर होगा? वो ताकत खून देने की वो आदी हो गई है कौम। इस पूरे अरसे में ज्यादातर सिख मरे।
अस्सलाम।
ਦੋਸਤੋ, ਇਹ ਇੱਕ ਪਾਕਿਸਤਾਨ ਦਾ ਡਾਕਟਰ ਇਸਾਰ ਅਹਿਮਦ ਕੋਈ ਹੈਗਾ, ਲੀਡਰ ਹੈ ਕੋਈ ਇਹਨਾਂ ਦਾ, ਜੋ ਵੀ ਲੀਡਰ ਹੈਗਾ। ਇਹਨੇ ਦੋਸਤੋ ਕਈ ਵਾਰੀ ਇਹ ਗੱਲਾਂ ਸਟੇਜ ਦੇ ਉੱਪਰੋਂ ਕਹੀਆਂ ਨੇਗੀਆਂ ਕਿ ਅਗਰ ਖਾਲਿਸਤਾਨ ਹੋਂਦ ਦੇ ਵਿੱਚ ਆ ਗਿਆ ਤਾਂ ਇਹਨਾਂ ਦਾ ਰੁੱਖ ਹੈ ਜਿਹੜਾ, ਉਹ ਕਹਿੰਦਾ ਪਾਕਿਸਤਾਨ ਵੱਲ ਹੋਵੇਗਾ। ਉਹ ਅੱਗੇ ਚੱਲ ਕੇ ਕਹਿੰਦਾ ਗਾ ਕਿ ਜਿਹੜੀ ਸਿੱਖ ਕੌਮ ਹੈ, ਇਹਨਾਂ ਨੇ ਭਾਰਤ ਦੀ ਹਕੂਮਤ ਦੇ ਨੱਕ ਵਿੱਚ ਦਮ ਕਰ ਰੱਖਿਆ ਗਾ। ਉਹ ਅੱਗੇ ਚੱਲ ਕੇ ਕਹਿੰਦਾ ਕਿ ਪੱਛਮ ਵੱਲੋਂ ਖਾਲਿਸਤਾਨ ਸਿੱਖ ਚੜ੍ਹ ਕੇ ਆਉਣਗੇ, ਜਿਹੜਾ ਖਾਲਿਸਤਾਨ ਕਹਿੰਦਾ ਬਣਨਾ ਹੈਗਾ ਉਹ ਪਾਕਿਸਤਾਨ ਦੇ ਵਿੱਚ ਬਣਾਉਣਗੇ। ਉਹਦਾ ਕਾਰਨ ਉਹ ਦੱਸਦਾ ਗਾ ਕਿ ਸਿੱਖਾਂ ਦੇ ਜ਼ਿਆਦਾਤਰ ਗੁਰਦੁਆਰੇ ਜਿਹੜੇ ਇਤਿਹਾਸਕ ਗੁਰਦੁਆਰੇ ਨੇ, ਜਿਵੇਂ ਨਨਕਾਣਾ ਸਾਹਿਬ ਤੇ ਹੋਰ ਕਿੰਨੇ ਗੁਰਦੁਆਰਾ ਸਾਹਿਬ, ਉਹ ਕਹਿੰਦਾ ਇਹਨਾਂ ਦੇ ਪਾਕਿਸਤਾਨ ਵਿੱਚ ਨੇ, ਇਸ ਕਰਕੇ ਇਹ ਪਹਿਲਾਂ ਪਾਕਿਸਤਾਨ ਨੂੰ ਟਾਰਗੇਟ ਕਰਨਗੇ। ਤੇ ਅੱਗੇ ਚੱਲ ਕੇ ਉਹ ਕਹਿੰਦਾ ਗਾ ਕਿ ਸਿੱਖ ਕੌਮ ਨੂੰ ਖੂਨ ਦੇਣ ਦੀ ਆਦਤ ਪੈ ਗਈ ਹੈ। ਵੀਰੋ, ਭਾਰਤ ਦੇ ਵਿੱਚ ਤਾਂ ਸ਼ਿਵ ਸੈਨਾ ਵਰਗੇ ਜਾਂ ਹੋਰ ਭਾਜਪਾਈ ਗੋਦੀ ਮੀਡੀਆ, ਇਹ ਤਾਂ 24 ਘੰਟੇ ਸਿੱਖਾਂ ਦੇ ਖਿਲਾਫ ਲੱਗੇ ਹੀ ਰਹਿੰਦੇ ਨੇ।
ਇਹ ਤਾਂ ਖੁਦ ਸਿੱਖਾਂ ਨੂੰ ਖਾਲਿਸਤਾਨੀ ਜਾਂ ਹੋਰ ਅੱਤਵਾਦੀ ਪਤਾ ਨਹੀਂ ਕੀ ਕੀ ਕਹਿੰਦੇ ਨੇ, ਲੇਕਿਨ ਜਿਹੜੇ ਪਾਕਿਸਤਾਨ ਦੇ ਲੋਕ ਨੇ ਉਹ ਬਹੁਤ ਪਿਆਰ ਕਰਦੇ ਆ ਸਿੱਖਾਂ ਨੂੰ, ਇਹ ਕੁਝ ਲੀਡਰਾਂ ਨੂੰ ਛੱਡ ਕੇ। ਇਹਨਾਂ ਦਾ ਮਕਸਦ ਕੀ ਹੈ ਇਹ ਤਾਂ ਉਹੀ ਜਾਣਨ। ਸ਼ਾਇਦ ਜਿਹੜੇ ਕੁਝ ਲੋਕਾਂ ਦਾ ਸਮਰਥਨ ਚਾਹੁੰਦੇ ਹੋਣਗੇ, ਜਿਹੜੇ ਕੋਈ ਸਿੱਖਾਂ ਦੇ ਨਹੀਂ ਹੱਕ ਦੇ ਵਿੱਚ ਹੋਣਗੇ ਮੁਸਲਮਾਨ ਉੱਥੇ, ਉਹਨਾਂ ਤੋਂ ਸਮਰਥਨ ਲੈਣ ਦੀ ਖਾਤਰ ਇਹੋ ਜਿਹਾ ਹੂਆ ਖੜਾ ਕਰਨਾ ਉਹਨਾਂ ਦਾ ਕੰਮ ਹੈਗਾ। ਕਿਉਂਕਿ ਖਾਲਸਾ ਰਾਜ ਕਿਸੇ ਵੀ ਇਸ ਤਰ੍ਹਾਂ ਦੀ ਕੋਈ ਕਹਾਣੀ ਨਹੀਂ ਹੈਗੀ ਕਿ ਜੋ ਤੁਸੀਂ ਕਹਿ ਲਿਆ ਉਵੇਂ ਜ਼ਿਕਰੀ ਉਹਦਾ ਆਪਾਂ ਮਤਲਬ ਮੰਨ ਲਾਂਗੇ। ਖਾਲਸਾ ਰਾਜ ਗੁਰੂ ਸਾਹਿਬ ਦੇ ਬਚਨ ਨੇ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ। ਇਹ ਰਾਜ ਦੁਨੀਆ ਤੇ ਹੋਵੇਗਾ। ਇਹ ਕੋਈ ਮੇਰੇ ਕਹਿਣ ਦੀ ਗੱਲ ਨਹੀਂ, ਸਾਡੇ ਗੁਰੂ ਦੇ ਬਚਨ ਅਟਲ ਸਚਾਈ ਨੇ। ਗੁਰੂ ਸਾਹਿਬ ਦਾ ਕੋਈ ਵੀ ਕਿਹਾ ਹੋਇਆ ਬਚਨ ਕੋਈ ਝੁਠਲਾ ਨਹੀਂ ਸਕਦਾ। ਇੱਕ ਅੰਗਰੇਜ਼ ਵਿਦਵਾਨ ਨੇ ਕਿਹਾਗਾ ਕਿ ਅਗਰ ਇੱਕ ਸਿੱਖ ਵੀ ਦੁਨੀਆ ਦੇ ਉੱਪਰ ਰਹਿ ਗਿਆ ਨਾ, ਕਹਿੰਦਾ ਇਹ ਤਾਂ ਵੀ ਆਪਣਾ ਸੰਕਲਪ ਹੈ ਜਿਹੜਾ ਰਾਜ ਕਰਨ ਦਾ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ। ਉਹ ਕਹਿੰਦਾ ਇੱਕ ਸਿੱਖ ਵੀ ਆਪਣਾ ਇਹ ਸੰਕਲਪ ਜ਼ਰੂਰ ਦੁਹਰਾਏਗਾ। ਇਹ ਸਵੇਰੇ ਅਰਦਾਸ ਕਰਨ ਲੱਗਿਆ ਕੱਲਾ ਵੀ ਕਹਿੰਦਾ ਉਹ ਇਹਨਾਂ ਦਾ ਜਿਹੜਾ ਰਾਜ ਕਰਨ ਦਾ ਸੰਕਲਪ ਹੈ ਉਹ ਛੱਡੇਗਾ ਨਹੀਂ। ਸੋ ਕਹਿਣ ਤੋਂ ਉਹਦਾ ਭਾਵ ਇਹੀ ਹੈ ਕਿ ਗੁਰੂ ਸਾਹਿਬ ਨੇ ਆਪਣੇ ਸਿੱਖਾਂ ਨੂੰ ਇਹ ਸੰਕਲਪ ਦਿੱਤਾਗਾ ਕਿ ਸਮਾਂ ਆਵੇਗਾ, ਦੁਨੀਆ ਤੇ ਖਾਲਸੇ ਦਾ ਰਾਜ ਹੋਵੇਗਾ। ਖਾਲਸੇ ਦੇ ਰਾਜ ਦੇ ਵਿੱਚ ਕੋਈ ਮੁਸਲਮਾਨ ਜਾਂ ਹਿੰਦੂ, ਈਸਾਈ, ਬੋਧੀ ਕਿਸੇ ਦਾ ਕੋਈ ਵਿਰੋਧ ਨਹੀਂ ਹੋਵੇਗਾ। ਉਸ ਰਾਜ ਦੇ ਵਿੱਚ ਸਾਰੇ ਬਰਾਬਰ ਹੋਣਗੇ। ਉਹ ਰਾਜ ਦੀ ਝਲਕ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚੋਂ ਤੁਸੀਂ ਦੇਖ ਚੁੱਕੇ ਹੋ। ਇਹ ਉਹ ਡਾਕਟਰ ਇਸਾਰ ਅਹਿਮਦ ਕਹਿੰਦਾਗਾ ਕਿ ਇਹਨਾਂ ਦਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਉਹ ਵੀ ਕਹਿੰਦਾ ਇੱਥੇ ਪਾਕਿਸਤਾਨ ਦੇ ਵਿੱਚ ਹੀ ਦਫਨ ਹੈ, ਇਹ ਉਹਦੀ ਜਗ੍ਹਾ ਤੇ ਵੀ ਆਉਣਗੇ ਕਹਿੰਦਾ। ਸੋ ਇਹ ਜਿਹੀਆਂ ਕਲਪਨਿਕ ਉਹ ਗੱਲਾਂ ਕਰ ਕਰਕੇ ਆਪਣੇ ਵੱਲੋਂ ਆਪੇ ਹੀ ਬਣਾ ਬਣਾ ਕੇ ਇੱਕ ਲੋਕਾਂ ਦੇ ਮਨ ਦੇ ਵਿੱਚ ਹਊਆ ਪਾਉਂਦਾ ਹੈ। ਜਿਵੇਂ ਭਾਰਤ ਦੇ ਵਿੱਚ ਜਿਹੜੇ ਸ਼ਿਵ ਸੈਨਿਕ ਨੇ ਜਾਂ ਗੋਦੀ ਮੀਡੀਆ ਜਾਂ ਭਾਜਪਾਈ ਨੇ, ਇਹ 24 ਘੰਟੇ ਬਾਕੀ ਹਿੰਦੂ ਜਿਹੜੇ ਦੇਸ਼ ਦੇ ਵਿੱਚ ਰਹਿੰਦੇ ਨੇ ਉਹਨਾਂ ਨੂੰ ਹਊਆ ਬਣਾਉਂਦੇ ਨੇ। ਕਿਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਬਣਾਤਾ, ਕਿਤੇ ਸੰਤਾਂ ਦਾ ਬਣਾਤਾ ਕਿ ਇਹ ਹਿੰਦੂਆਂ ਨੂੰ ਮਾਰ ਦੇਣਗੇ, ਇਹ ਹਿੰਦੂਆਂ ਨੂੰ ਕੱਢ ਦੇਣਗੇ ਉੱਥੋਂ। ਇਹ 24 ਘੰਟੇ ਸਿੱਖਾਂ ਨੂੰ ਅੱਤਵਾਦੀ ਬਣਾਉਣ ਤੇ ਲੱਗੇ ਰਹਿੰਦੇ ਨੇ। ਇਸੇ ਤਰ੍ਹਾਂ ਹੁਣ ਇਹਨਾਂ ਨੇ ਵੀ ਇਹੀ ਗੱਲ ਸ਼ੁਰੂ ਕਰ ਲਈ।
ਪਰ ਇੰਨੀ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜ਼ਿਆਦਾਤਰ ਜਿਹੜੇ ਮੁਸਲਮਾਨ ਨੇ, ਉਹ ਕਦੇ ਵੀ ਐਸੀ ਭਾਵਨਾ ਨਹੀਂ ਰੱਖਦੇ ਹੈਗੇ। ਇਹ ਕੁਝ ਲੋਕਾਂ ਦੀ ਇਹੋ ਜਿਹੀ ਭਾਵਨਾ ਹੋ ਸਕਦੀ ਹੈ, ਪਰ ਸਾਰੇ ਮੁਸਲਮਾਨਾਂ ਦੀ ਕਦੇ ਵੀ ਨਹੀਂ। ਜਿਵੇਂ ਸਾਰੇ ਹਿੰਦੂਆਂ ਦੀ ਵੀ ਨਹੀਂ, ਹਿੰਦੂ ਵੀ ਸਾਰੇ ਕਦੇ ਇਸ ਤਰ੍ਹਾਂ ਨਹੀਂ ਸੋਚਦੇ। ਕੁਝ ਰਾਜਨੀਤਿਕ ਲੋਕ ਨੇ, ਕਿਸੇ ਨੂੰ ਕੋਈ ਗਨਮੈਨ ਚਾਹੀਦੇ ਨੇ, ਕਿਸੇ ਨੂੰ ਕੋਈ ਐਮਐਲਏ ਬਣਨਾ, ਕਿਸੇ ਨੂੰ ਕੋਈ ਮੰਤਰੀ ਬਣਨਾ। ਇਹੋ ਜਿਹੇ ਲੋਕ ਜ਼ਰੂਰ ਸਮੇਂ-ਸਮੇਂ ਤੇ ਸਿੱਖਾਂ ਨੂੰ ਵਿਲਨ ਬਣਾ ਕੇ ਆਪ ਹੀਰੋ ਬਣਨ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਵੋਟਾਂ ਦਾ ਲਾਲਚ ਹੈ। ਸੋ ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਤੇ ਦੱਸਿਓ ਕਮੈਂਟ ਦੇ ਵਿੱਚ ਜ਼ਰੂਰ ਕਿ ਕੀ ਡਾਕਟਰ ਇਸਾਰ ਅਹਿਮਦ ਨੇ ਜਿਹੜੇ ਇਸ ਤਰ੍ਹਾਂ ਦੇ ਆਪਦੇ ਵਿਚਾਰ ਦਿੱਤੇ ਨੇ, ਕੀ ਇਹ ਕੋਈ ਵਾਜਬ ਨੇ? ਕੀ ਉੱਥੋਂ ਦੇ ਲੋਕਾਂ ਦੇ ਵਿੱਚ ਸਿੱਖਾਂ ਦਾ ਹੂਆ ਖੜਾ ਕਰਨਾ ਕੀ ਵਾਜਬ ਹੈਗਾ, ਕੀ ਜਾਇਜ਼ ਹੈ? ਜ਼ਰੂਰ ਬਿਆਨ ਆਪਣੇ ਜਿਹੜੇ ਕਮੈਂਟ ਦੇ ਵਿੱਚ ਤੁਸੀਂ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਸ਼ੇਅਰ ਕਰਿਓ।